ਹੈਲੋ ਜੀ, ਉੱਠ ਗਏ ਆਪਾਂ। ਟਾਈਮ 7:30 ਦੇ ਨੇੜੇ ਤੇੜੇ ਹੋ ਗਿਆ। ਪਹਿਲਾਂ ਵੀ ਮੈਂ ਉੱਠ ਖੜ੍ਹਾ ਸੀ ਵਿਚਾਲੇ ਜੇ, ਤਾਂ ਫਿਰ ਥੋੜ੍ਹਾ ਜਿਹਾ ਕੰਮ ਜਿਹਾ ਕਰਨ ਲੱਗ ਗਿਆ ਸੀ 4, 4:30 ਵਜੇ। ਫਿਰ ਮੈਂ ਸੁੱਤਾ ਜਾ ਕੇ 5:30, 5:45। ਬਾਕੀ ਹਜੇ ਬਾਹਰ ਹਨੇਰਾ ਜਿਹਾ ਹੀ ਆ। ਮੈਨੂੰ ਐਂ ਸੀ ਧੁੱਪ ਜਿਹੀ ਚੜ੍ਹ ਜੂ, ਟੈਂਟ ਸੁੱਕ ਜੂ, ਪਰ ਧੁੱਪ ਹਜੇ ਚੜ੍ਹੀ ਨਹੀਂ। ਆਪਾਂ ਬਣਾਉਣ ਲੱਗੇ ਹਾਂ ਜੀ ਦਲੀਆ, ਓਟਸ। ਇੰਨੇ 'ਚ ਆਪਾਂ ਬ੍ਰੈਡਾਂ ਤੇ ਪੀਨਟ ਬਟਰ ਲਾ ਲੈਂਦੇ ਹਾਂ। ਧੁੱਪ ਜਿਹੀ ਤਾਂ ਨਹੀਂ ਚੜ੍ਹੀ ਹੈਗੀ, ਇੱਥੇ ਧੂੰਆਂ ਬਾਹਲਾ ਹੋਇਆ ਪਿਆ, ਅੱਗਾਂ ਲੱਗਦੀਆਂ ਰਹਿੰਦੀਆਂ ਨਾ ਇੱਥੇ, ਧੂੰਏਂ ਕਾਰਨ ਦਿਨ ਜਿਹਾ ਫਿਰ ਨਿੱਖਰਦਾ ਨਹੀਂ ਹੈਗਾ। ਬਣ ਗਏ ਜੀ ਓਟਸ ਆਪਣੇ। ਲਓ ਜੀ, ਆਪਾਂ ਬੰਨ੍ਹ ਲਿਆ ਆਪਦਾ ਸਮਾਨ ਤੇ ਹੁਣ ਆਪਾਂ ਚੱਲਦੇ ਹਾਂ। ਟਾਈਮ 9:15 ਹੋ ਗਏ, ਖਾਸਾ ਹੋ ਗਿਆ ਟਾਈਮ ਖੈਰ, ਪਰ ਕੋਈ ਗੱਲ ਨਹੀਂ। ਆਪਾਂ Longbow Lake ਰਾਤ ਕੱਟੀ ਹੈ ਤੇ ਅੱਜ ਆਪਾਂ ਜਾਣਾ ਹੈ ਡਰਾਈਡਨ। ਇੱਥੋਂ 120-25 ਕਿਲੋਮੀਟਰ ਹੈ। ਵਿਚਾਲੇ ਇੱਕ ਸ਼ਹਿਰ ਆਉਣਾ ਹੈ Vermilion Bay, ਉਹ ਹੈਗਾ 80 ਕੁ ਕਿਲੋਮੀਟਰ ਦੀ ਦੂਰੀ ਤੇ। ਤੇ ਉਹਦੇ ਵਿਚਾਲੇ ਵਿਚਾਲੇ ਆਪਾਂ ਨੂੰ ਕੋਈ ਸ਼ਹਿਰ ਨਹੀਂ ਆਉਣਾ, ਆਸੇ-ਪਾਸੇ ਜੰਗਲ ਹੈ ਤੇ ਜੰਗਲਾਂ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੁੰਦਾ, ਜੰਗਲੀ ਜਾਨਵਰ ਜੀ, ਭਾਲੂ। ਕੱਲ੍ਹ ਵੀ ਆਪਾਂ ਨੂੰ ਭਾਲੂ ਮਿਲਿਆ ਸੀ ਤੇ ਅੱਜ ਵੀ ਟੱਕਰ ਸਕਦੇ ਆ। ਤੇ ਉਤਰਾਈਆਂ ਚੜ੍ਹਾਈਆਂ ਇੱਥੇ ਵੀ ਹੋਣੀਆਂ ਪੂਰੀਆਂ ਹੀ। ਉਹ ਸਾਹਮਣੇ ਚੜ੍ਹਾਈ ਆ ਗਈ ਤੇ ਆਪਣਾ ਵੀ ਥੋੜ੍ਹਾ ਜਿਹਾ ਤਜਰਬਾ ਹੋ ਗਿਆ ਹੁਣ ਤਾਂ ਪਹਾੜ ਪਹੂੜ ਚੜ੍ਹਨ ਦਾ, ਤਾਂ ਇੰਨੀਆਂ ਔਖੀਆਂ ਨਹੀਂ ਲੱਗਦੀਆਂ, ਚੜ੍ਹ ਜਾਂਦੇ ਆ। ਸਾਹਮਣੇ ਆ ਗਿਆ ਜੀ ਬੋਰਡ, Vermilion Bay 78, Dryden 118। ਆਪਣਾ ਟੀਚਾ ਹੈਗਾ ਡਰਾਈਡਨ ਜਾਣਾ 118। ਬਾਕੀ ਦੇਖਦੇ ਆ ਉਤਰਾਈਆਂ ਚੜ੍ਹਾਈਆਂ ਕਿੰਨੀਆਂ ਕੁ ਹੈ, ਨਹੀਂ ਫਿਰ Vermilion Bay ਰੁਕ ਜਾਂਗੇ ਆਪਾਂ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਸਾਰਾ ਧੂੰਆਂ ਹੀ ਧੂੰਆਂ ਹੈ ਜੀ। ਉਹ ਇੱਥੇ ਅੱਗਾਂ ਲੱਗਦੀਆਂ ਰਹਿੰਦੀਆਂ, ਉਹਦਾ ਕਰਕੇ ਧੂੰਆਂ ਹੋ ਜਾਂਦਾ।
ਕਦੇ ਕਦੇ ਤਾਂ ਸੜਕ ਜਮਾਂ ਹੀ ਸੁੰਨ ਸੁਨਾ ਹੋ ਜਾਂਦੀ ਹੈ। ਹੁਣ ਅੱਗੇ ਪਿੱਛੇ ਕੁਛ ਨਹੀਂ ਆ ਰਿਹਾ, ਐਂ ਸ਼ਾਂਤੀ ਆ ਬਸ। ਦਰਖਤਾਂ ਦੇ ਪੱਤਿਆਂ ਦੀ ਆਵਾਜ਼ ਆਈ ਜਾਂਦੀ ਹੈ ਜਿਹੜੇ ਹਵਾ ਨਾਲ ਹਿਲਦੇ ਆ। ਆਪਾਂ ਚੜ੍ਹਾਈ ਚੜ੍ਹੀ ਜਾਂਦੇ ਆ ਜੀ। ਅੱਗੇ ਉਹ ਪਤਾ ਨਹੀਂ ਕੌਣ ਖੜਾ, ਬੱਤੀਆਂ ਜਿਹੀਆਂ ਤਾਂ ਮਾਮਿਆਂ ਦੀ ਲੱਗੀਆਂ ਹੁੰਦੀਆਂ, ਪੁਲਿਸ ਵਾਲਾ ਹੀ ਲੱਗਦਾ ਦੇਖਣ ਨੂੰ ਤਾਂ। ਬਾਕੀ ਦੇਖੋ, ਪਤਾ ਨਹੀਂ ਕਿਸੇ ਨੂੰ ਖੜਾਈ ਖੜਾ, ਪਤਾ ਨਹੀਂ ਉਹੀ ਖੜਾ, ਪਤਾ ਨਹੀਂ ਆਪਾਂ ਨੂੰ ਮਿਲਣ ਨੂੰ ਖੜਾ। ਕੋਲੇ ਜਾ ਕੇ ਪਤਾ ਲੱਗੂਗਾ। ਕੰਮ ਕੁੰਮ ਕਰਦੇ ਫਿਰਦੇ ਆ ਇੱਥੇ ਇਹ। ਕਹਿੰਦੇ ਥਕਾਵਟ ਤੁਹਾਨੂੰ ਮਰਵਾ ਸਕਦੀ ਹੈ ਜੀ, ਆਪਦੀ ਬ੍ਰੇਕ ਲੈ ਲਓ ਟਾਈਮ ਸਿਰ। ਠੀਕ ਹੈ ਜੀ, ਠੀਕ ਹੈ, ਜ਼ਰੂਰ। ਜਿਵੇਂ ਆਪਾਂ ਸ਼ੋਲਡਰ ਦੀ ਗੱਲ ਕੀਤੀ ਸੀ ਤਾਂ ਉਵੇਂ ਦੇਖ ਸਕਦੇ ਹੋ ਕਿ ਬਹੁਤ ਛੋਟਾ ਸ਼ੋਲਡਰ ਹੈ ਜਿਹਤੇ ਆਪਾਂ ਸਾਇਕਲ ਚਲਾਉਂਦੇ ਆ। ਅੱਗੇ ਮੈਂ ਸੁਣਿਆ ਸਾਰੇ ਰਾਹ ਐਂ ਹੋਊਗਾ ਜ਼ਿਆਦਾਤਰ। ਇਹ ਰਾਹ 'ਤੇ ਤੁਹਾਨੂੰ ਬਸ ਝੀਲਾਂ ਹੀ ਝੀਲਾਂ ਮਿਲਣੀਆਂ, ਬੱਤਖਾਂ ਨਜ਼ਾਰੇ ਲਈ ਜਾਂਦੀਆਂ। ਆਪਾਂ ਨੂੰ ਰਾਹ 'ਚ ਜਾਂਦੇ ਜਾਂਦੇ ਇੱਕ ਹੋਰ ਝੀਲ ਆ ਗਈ, ਨਾਮ ਹੈਗਾ ਇਹਦਾ ਡੌਗ ਟੁੱਥ ਲੇਕ। ਇਹ ਝੀਲ ਦਾ ਨਾਮ ਹੈਗਾ ਲਿੰਕ ਲੇਕ। ਮੌਸਮ ਵੀ ਅੱਜ ਠੀਕ ਹੈ, ਕੋਈ ਜ਼ਿਆਦਾ ਗਰਮੀ ਨਹੀਂ ਹੈਗੀ, ਪਰ ਹਵਾ ਆਪਣੇ ਵੱਲ ਨੂੰ ਚੱਲੀ ਜਾਂਦੀ ਹੈ, ਵਿਰੋਧੀ ਹੋਈ ਪਈ ਆਪਣੇ। ਝੀਲਾਂ ਹੀ ਝੀਲਾਂ। ਇਹ ਹੈਗੀ ਜੋਇਸ ਲੇਕ। ਉਹ ਟਰੱਕ ਵਾਲਾ ਵੀਰ ਲੱਗਦਾ ਬਾਈ ਆਪਾਂ ਨੂੰ ਮਿਲਣ ਨੂੰ ਖੜਾ। ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਵੀਰੇ, ਕੀ ਹਾਲ ਚਾਲ ਆ?
ਵਧੀਆ ਵੀਰੇ, ਚੜ੍ਹਦੀ ਕਲਾ, ਤੁਸੀਂ ਦੱਸੋ ਕਿਆ?
ਵਧੀਆ ਵਧੀਆ। ਈਜ਼ੀ ਆ ਨਾ ਪਿੱਛੇ ਨੰਬਰ ਪਲੇਟ ਪੰਜਾਬੀ ਲਿਖੀ ਆ ਕਿ ਈਜ਼ੀ ਗੈਸ ਹੋ ਜਾਂਦਾ।
Thank you, thank you.
ਕਿੱਥੋਂ ਤੁਰੇ?
ਮੈਂ ਵੀਰੇ BC ਤੋਂ, ਵਿਕਟੋਰੀਆ ਤੋਂ ਹੀ।
ਸਿੱਧੂ ਸਾਹਿਬ ਆ। ਸਹੀ ਆ ਤੇਰਾ।
ਹਾਂਜੀ ਹਾਂਜੀ।
ਬੀਸੀ ਤੋਂ ਤੁਰੇ।
ਆਪਣਾ ਕੀ ਨਾਮ ਆ ਬਾਈ ਜੀ?
ਮੇਰਾ ਨਾਂ ਗੁਰਚੇਤਨ ਆ ਵੀਰੇ।
ਗੁਰਚੇਤਨ, ਬਹੁਤ ਵਧੀਆ ਨਾਮ ਆ ਬਾਈ।
ਅੱਛਾ, ਤੁਸੀਂ BC ਤੋਂ ਤੁਰੇ ਆ ਤੇ ਫਿਰ ਉਹ ਆ ਸਾਰੇ ਅਲਬਰਟਾ ਥਾਣੀ ਹੋ ਗਏ, ਫਿਰ ਐਂਡ ਕਿੱਥੇ ਰੱਖਣਾ?
ਹਾਂਜੀ ਹਾਂਜੀ ਬਾਈ, ਆ ਨਿਊ ਫਿਨਲੈਂਡ ਬਾਈ, ਜਿਹੜਾ ਦੂਜਾ ਪਾਸਾ ਜੀ।
ਓਕੇ, ਇਹ ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ। Thank you ਬਾਈ।
ਨਿਊਫਾਊਂਡਲੈਂਡ ਤੇ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਉੱਥੋਂ ਉਹ ਫੜਨੀ ਪੈਣੀ, ਦੂਜੀ ਬੋਟ ਫੜਨੀ ਪੈਣੀ ਆਪਣੀ, ਫੇਰ ਹੀ ਫੜ ਕੇ ਜਾਣੀ ਪੈਣਾ।
ਹਾਂਜੀ, ਫੈਰੀ, ਹਾਂਜੀ ਉੱਥੋਂ। ਹਾਂਜੀ ਹਾਂਜੀ ਹਾਂਜੀ।
ਹਾਂ ਚੱਲ, ਨਹੀਂ ਵਧੀਆ ਵਧੀਆ।
ਤੁਸੀਂ ਕਿੱਥੋਂ ਚੱਲੇ ਜੀ ਲੋਡ ਲੈ?
ਮੈਂ ਰਹਿੰਦਾ, ਮੈਂ ਉੱਧਰ ਆਪਣੇ ਬਰੈਂਪਟਨ ਰਹਿੰਦਾ ਵਾਂ। ਅਸੀਂ ਲੋਡ ਚੁੱਕਿਆ ਸੀ ਇੱਥੋਂ, ਅਲਬਰਟਾ ਦਾ ਲੋਡ ਚੁੱਕਿਆ ਵਾ ਤੇ ਇੱਥੋਂ ਹੁਣ ਫਿਰ ਵਾਪਸ ਚੱਲੇ ਅਲਬਰਟਾ ਆਪਦੇ ਯਾਰਡ ਤੇ।
ਠੀਕ ਹੈ। ਉਹ ਠੀਕ ਹੈ ਜੀ, ਠੀਕ ਹੈ। ਠੀਕ ਹੈ, ਠੀਕ ਹੈ।
ਸਹੀ ਹੈ ਸਰ। ਪਹਿਲਾਂ ਬਰੈਂਪਟਨ ਤੋਂ ਅਲਬਰਟਾ ਆਏ ਹੈ ਜੀ? ਠੀਕ ਹੈ ਜੀ, ਠੀਕ।
ਨਹੀਂ, ਮੇਰਾ ਐਗਜ਼ੈਕਟਲੀ ਡ੍ਰੌਪ ਸੀਗਾ ਸਸਕੈਚੁਅਨ ਦਾ। ਸਸਕੈਚੁਅਨ ਤੋਂ ਬਾਅਦ ਅਲਬਰਟਾ ਦਾ ਲੋਡ ਚੁੱਕ ਕੇ ਫਿਰ ਹੁਣ ਵਾਪਸ ਆਇਆ।
ਸਸਕੈਚੁਅਨ, ਓਕੇ ਓਕੇ। ਚਲੋ ਵਧੀਆ, ਫਿਰ ਤਾਂ ਮਿਲ ਗਿਆ ਲੋਡ।
ਹਾਂ, ਨਹੀਂ ਨਹੀਂ, ਮੈਂ ਬਾਹਰ ਕੋਲ ਦੀ ਲੰਘਿਆ, ਮੈਂ ਕਿਹਾ ਯਾਰ ਬੰਦਾ ਤਾਂ ਪੰਜਾਬੀ ਆ।
ਸਹੀ ਹੈ, ਧੰਨਵਾਦ ਵੀਰੇ ਰੁਕਣ ਲਈ।
ਰੋਟੀ ਲੈਣੀ? ਰੋਟੀ ਹੈਗੀ ਮੇਰੇ ਕੋਲ।
ਨਹੀਂ ਨਹੀਂ ਵੀਰੇ, ਹੈਗਾ ਸਾਰਾ ਕੁਛ।
ਨਹੀਂ, ਮਤਲਬ ਸਾਡੇ ਕੋਲ ਰੋਟੀ ਵਾਧੂ ਪਈ ਮੇਰੇ ਕੋਲ, ਸਾਰੇ ਟਾਈਪ ਦੇ ਘਰੇ ਮਾਤਾ ਨੇ ਪੱਕੀਆਂ, ਤੇ ਜੇ ਤੇ ਗਰਮ ਚਾਹੀਦੀ ਮੈਂ ਹੁਣ ਗਰਮ ਕਰ ਲੈਣਾ, ਤੇ ਜੇ ਤੈਨੂੰ ਪੈਕ ਕਰਕੇ ਦੇ ਦੇਵਾਂ, ਰੋਟੀਆਂ ਵਾਧੂ ਪਈਆਂ ਮੇਰੇ ਕੋਲ, ਤੇ ਆ ਜਾ, ਮੈਂ ਤੈਨੂੰ ਦੇ ਦਿੰਦਾ, ਆ ਜਾ ਫੌਜੀਆਂ ਨੂੰ, ਆ ਜਾ ਆ ਜਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ ਵੀਰੇ, ਚਲੋ ਕੋਈ ਗੱਲ ਨਹੀਂ। ਹਾਂਜੀ ਵੀਰੇ। ਤੁਹਾਡਾ ਨਾਮ ਵੀਰੇ?
ਦਲਜੀਤ ਵੀਰੇ।
ਦਲਜੀਤ। ਕਿੱਥੋਂ ਬਾਈ ਤੁਸੀਂ?
ਮੈਂ ਭਾਜੀ ਜਗਰਾਉਂ, ਲੁਧਿਆਣਾ ਜ਼ਿਲ੍ਹਾ ਵਾ, ਜਗਰਾਉਂ ਪੈਂਟਕੋਟ ਪਿੰਡ।
ਠੀਕ ਹੈ, ਜਗਰਾਉਂ, ਠੀਕ ਹੈ। ਤੇ ਆਪਣਾ ਵੀਰੇ?
ਮੈਂ ਵੀਰੇ ਜਲੰਧਰ ਆ, ਤਲਵੰਡੀ ਮਾਧੋ ਪਿੰਡ ਆ ਸਾਡਾ, ਜਲੰਧਰ ਨੇੜੇ ਪੈਂਦਾ।
ਠੀਕ ਹੈ ਜੀ, ਠੀਕ ਹੈ।
ਹਾਂ,
ਧੰਨਵਾਦ ਬਾਈ ਯਾਰ ਮੈਨੂੰ ਰੋਟੀਆਂ ਖਵਾਉਣ ਲਈ।
ਨਹੀਂ ਨਹੀਂ ਭਰਾ, ਖੁਸ਼ੀ ਬੜੀ ਹੋਈ ਤੂੰ ਮਿਲਿਆ ਪੰਜਾਬੀ ਵੀਰ ਸਾਡਾ।
ਉਧਰ ਬਾਈ ਗਰਮ ਕਰੀ ਜਾਂਦੇ ਆ ਨਾਲ। ਧੰਨਵਾਦ ਬਾਈ, ਧੰਨਵਾਦ।
ਤੇ ਜਦੋਂ ਪੰਜਾਬੀ ਮਿਲਦੇ ਤਾਂ ਸਾਡੇ ਘਰ ਦੇ ਖਾਣੇ ਦਾ ਹੀ ਅਸੀਂ ਮਿਸ ਕਰੀਦਾ ਕਿ ਚੱਲ ਆ ਰੱਜ ਕੇ ਖਾਂਦੇ ਬੈਠਦੇ ਆ ਸਾਰਿਆਂ ਨਾਲ, ਤੇ ਬਾਹਰਲਾ ਫੂਡ ਤਾਂ ਮਿਲਦਾ ਹੀ ਰਹਿੰਦਾ ਵਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਹਾਂਜੀ ਬਾਈ,
ਸੋ ਮੈਂ ਤੈਨੂੰ ਦੇਖਿਆ ਪਿੱਛੇ ਤੋਂ ਤੁਰਿਆ ਹੁੰਦਾ ਸੀਗਾ, ਮੈਂ ਕਿਹਾ ਚੱਲ ਮੋਹਰੇ ਪਾਰਕਿੰਗ ਜਿਹੜੀ ਮਿਲਦੀ ਆ ਵੀਰ ਨੂੰ ਮਿਲੀਏ, ਰੁਕੀਏ।
ਠੀਕ ਹੈ ਵੀਰੇ। ਬਹੁਤ ਬਹੁਤ ਧੰਨਵਾਦ ਬਾਈ ਰੋਕਣ ਲਈ।
ਤੇ ਇਹ ਕਿਤੇ ਤੇ
ਹਾਂਜੀ ਬਾਈ, ਤੁਹਾਡੇ ਸਿਰ ਤੇ ਆ। ਪਹਿਲਾਂ ਨਾ ਮੈਨੂੰ ਬਹੁਤ ਟਰੱਕ ਡਰਾਈਵਰ ਬਾਈ ਮਿਲੇ, ਤੇ ਕੋਈ ਨਾ ਕੇਲੇ ਦੇ ਜਾਂਦਾ ਹਨਾ, ਕੋਈ ਕੀ, ਤੇ ਮੰਨ ਲਓ ਤੁਹਾਨੂੰ ਦਰਦ ਪਤਾ ਹੁੰਦਾ ਹਨਾ ਸਫ਼ਰ ਕਰਨ ਵਾਲੇ ਦਾ।
ਹਾਂ ਨਾ, ਨਹੀਂ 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 ਵੀਰੇ, ਨਹੀਂ ਵੀਰੇ, ਮਜ਼ਾ ਵੀ ਆਉਂਦਾ ਜਦੋਂ ਮਿਲਦਾ ਵੀਰ, ਕੋਈ ਨਾ ਕੋਈ ਐਕਟੀਵਿਟੀ ਕਰਦਾ, ਸਹੀ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਇਹ ਤਾਂ ਗੱਲ ਹੈ ਵੀਰੇ।
ਹੁਣ ਸਾਰੇ ਕੰਮਾਂ ਨੂੰ ਸਾਰੇ ਭੱਜੇ ਫਿਰਦੇ ਆ, ਪਰ ਤੂੰ ਟਾਈਮ ਕੱਢ ਕੇ, ਤੈਨੂੰ ਰੱਬ ਨੇ ਦਿੱਤਾ ਇੰਨਾ ਵਧੀਆ ਟਾਈਮ, ਤੇ ਤੂੰ ਕੱਢ ਕੇ ਆ ਇੰਜੋਏ ਕਰਨ ਦਾ, ਸੋ ਵਧੀਆ ਗੁੱਡ ਆ ਵੀਰੇ।
ਧੰਨਵਾਦ ਵੀਰੇ, ਧੰਨਵਾਦ। ਹਾਂਜੀ ਠੀਕ,
ਤਾਂ ਕਰਕੇ ਤੇ ਚੱਲ ਵਧੀਆ, ਤੇਰਾ ਸਫ਼ਰ ਵਧੀਆ ਰਵੇ ਵੀਰੇ, ਤੇ ਸਾਰਾ ਵਧੀਆ ਸਫ਼ਰ ਕੱਢੇ ਤੇ ਇੰਜੋਏ ਕਰੇ ਆਪਦੇ ਟਾਈਮ।
ਧੰਨਵਾਦ ਬਾਈ, ਧੰਨਵਾਦ। ਸ਼ੁਕਰੀਆ ਬਾਈ, ਸ਼ੁਕਰੀਆ।
ਤਾਂ ਕਰਕੇ ਤੇ ਜ਼ਰੂਰ ਮਿਲਦੇ ਆ ਵੀਰੇ, ਫਿਰ ਜ਼ਰੂਰ।
ਚੰਗਾ ਵੀਰੇ, ਧੰਨਵਾਦ ਬਾਈ, ਧੰਨਵਾਦ। ਓਕੇ ਵੀਰੇ, ਧੰਨਵਾਦ।
ਓਕੇ ਵੀਰੇ, ਓਕੇ, ਹਾਂ।
ਮਿਲਦੇ ਆ ਫਿਰ ਕਿਤੇ ਬਾਈ। ਟਰੱਕਾਂ ਵਾਲਿਓ ਤੁਹਾਡੇ ਸਿਰ ਤੇ ਹੈ। ਬਾਈਆਂ ਨੇ ਆਪਾਂ ਨੂੰ ਵੈਸਟ ਦੇਤੀ ਹੈ, ਇਹਦੇ ਵਿੱਚ ਜਾਲੀ ਜੀ ਲੱਗੀ ਹੋਈ ਹੈ, ਕਹਿੰਦੇ ਇਹ ਪਾ ਲਿਆ ਕਰ, ਉਹ ਚ ਗਰਮੀ ਆਉਂਦੀ ਹੋਊਗੀ। ਹੁਣ ਪਿੱਛੇ ਵੀ ਟੰਗੀ ਹੋਈ ਹੈ ਤੇ ਆਪਾਂ ਪਾਈ ਵੀ ਹੋਈ ਹੈ। ਰੋਟੀ ਖਾਧੀ ਤੇ ਬਾਈਆਂ ਨੇ ਨਾਲ ਵੀ ਰੋਟੀ ਦੇਤੀ। ਉਹ ਹੋਰ ਝੀਲ ਆ ਗਈ, ਪਰਸੀ ਲੇਕ। ਉਹ ਸਾਹਮਣੇ ਬੜਾ ਖੂਬਸੂਰਤ ਨਜ਼ਾਰਾ ਆ ਗਿਆ, ਨੈਰੋ ਲੇਕ। ਸਾਹਮਣੇ ਚੜਾਈ ਆ ਗਈ, ਮੋੜ ਮੁੜ ਕੇ ਉੱਥੇ। ਮੈਂ ਕਿਹਾ ਚੱਲ ਥੋੜੀ ਸ਼ਕਤੀ ਲੈ ਲਈਏ। ਖੈਰ ਹੁਣੀ ਆਪਾਂ ਰੋਟੀ ਖਾ ਕੇ ਆਏ ਸੀ ਬਾਈਆਂ ਕੋਲੋਂ, ਪਰ ਤਾਂ ਵੀ ਥੋੜਾ ਥੋੜਾ ਖਾਣਾ ਜ਼ਰੂਰੀ ਹੈ। ਉਹ ਸਾਹਮਣੇ ਆ ਗਿਆ ਜੀ ਬੋਰਡ, ਕਹਿੰਦੇ ਅੱਗੇ ਮੇਜ਼ ਲੱਗੇ ਹੋਏ ਆ, ਜੇ ਤੁਸੀਂ ਬਹਿ ਕੇ ਖਾਣਾ ਪੀਣਾ ਤੁਸੀਂ ਬਹਿ ਸਕਦੇ ਹੋ। ਆਪਾਂ ਵੀ 5-10 ਮਿੰਟ ਖੜ ਕੇ ਜਾਂਦੇ ਹਾਂ ਉੱਥੇ। ਡਿਕਸੀ ਲੇਕ ਹੈ ਜੀ ਇਹ। ਲਓ ਜੀ, ਆਪਾਂ ਵੀ ਗੱਡੀ ਮੋੜ ਲਈ ਇੱਧਰ ਨੂੰ। ਮੋਟਰਸਾਈਕਲਿਸਟ।
ਇੱਥੇ ਬਹਿੰਦੇ ਹਾਂ। ਵਾਹਿਗੁਰੂ ਜੀ, ਪਤਾ ਨਹੀਂ ਕੌਣ ਯਾਦ ਕਰੀ ਜਾਂਦਾ, ਪਤਾ ਨਹੀਂ ਮਾਂ ਯਾਦ ਕਰੀ ਜਾਂਦੀ ਆ, ਪਤਾ ਨਹੀਂ ਘਰ ਵਾਲੀ ਯਾਦ ਕਰੀ ਜਾਂਦੀ ਆ, ਪਤਾ ਨਹੀਂ ਸਾਡੇ ਸਰੋਤੇ ਯਾਦ ਕਰੀ ਜਾਂਦੇ ਆ ਵੀ ਵਲੋਗ ਨਹੀਂ ਪਾਇਆ। ਵਧੀਆ ਰੈਸਟ ਏਰੀਆ ਬਣਿਆ ਹੋਇਆ ਦਮ ਲੈਣ ਨੂੰ ਥਾਂ ਝੀਲ ਦੇ ਕੰਢੇ 'ਤੇ। ਪੰਛੀ ਬੋਲੀ ਜਾਂਦੇ ਆ। I really like your setup.
Ah, thank you.
<laughs> ਵਧੀਆ ਨਿਕਲਣ ਸਾਰ ਹੀ ਯਾਦ ਕਰਾਇਆ ਹੋਇਆ ਕਿ ਆਪਦੀ ਸੀਟ ਬੈਲਟ ਲਾ ਲਓ। ਬਾਈ ਆਪਣੇ ਪੰਜਾਬੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਵਧੀਆ ਜੀ, ਤੁਸੀਂ ਦੱਸੋ ਜੀ। ਹੋਰ ਕਿਵੇਂ ਜੀ ਸਿਹਤਾਂ?
ਵਧੀਆ ਜੀ ਵਧੀਆ, ਤੁਸੀਂ ਠੀਕ ਠਾਕ?
ਹਾਂਜੀ ਹਾਂਜੀ ਵੀਰੇ, ਚੜ੍ਹਦੀ ਕਲਾ।
ਸਪੈਸ਼ਲ ਗੱਡੀ ਖਿਲਾਰੀ, ਮੈਂ ਬਾਈ ਨੂੰ ਮਿਲੀਏ।
ਧੰਨਵਾਦ ਵੀਰੇ, ਧੰਨਵਾਦ ਤੁਹਾਡਾ। ਮੂਵ ਹੋ ਰਹੇ ਹੋ ਬਾਈ ਤੁਸੀਂ?
ਹਾਂਜੀ ਹਾਂਜੀ, ਅਸੀਂ ਕੈਲਗਰੀ ਤੋਂ ਜਾ ਰਹੇ ਹਾਂ ਓਟਾਵਾ।
ਠੀਕ ਹੈ। ਠੀਕ ਹੈ, ਠੀਕ ਹੈ।
ਹੋਰ ਸੁਣਾਓ ਕਿੱਦਾਂ?
ਚੜ੍ਹਦੀ ਕਲਾ ਵੀਰੇ।
ਕਿੱਧਰ ਦਾ ਟੂਰ ਖਿੱਚ ਲਿਆ?
ਮੈਂ ਵੀਰੇ ਕ੍ਰਾਸ ਕੈਨੇਡਾ ਕਰ ਰਿਹਾ।
ਅੱਛਾ।
ਮੈਂ ਉੱਧਰੋਂ ਸ਼ੁਰੂ ਕੀਤਾ ਸੀ BC ਤੋਂ, ਵਿਕਟੋਰੀਆ ਤੋਂ, ਹਾਂਜੀ, ਸਰੀ ਤੋਂ।
Okay okay okay.
ਅਤੇ ਬਾਅਦ ਇੱਧਰ ਨੂੰ ਨਿਊਫਾਊਂਡਲੈਂਡ ਨੂੰ ਚੱਲਿਆ, ਦੂਜੇ ਪਾਸੇ ਕਨੇਡਾ ਦੇ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਚੱਲਦੇ ਨੂੰ?
ਮੈਨੂੰ ਬਾਈ ਜੀ ਅੱਜ ਹੋ ਗਏ 46 ਦਿਨ ਹੋ ਗਏ।
46 ਦਿਨ ਹੋ ਗਏ ਆ?
ਹਾਂਜੀ।
ਅੱਛਾ।
ਹਾਂਜੀ।
ਕਿੰਨਾ ਕੁ ਕਰਦੇ ਰੋਜ਼?
ਮੈਂ ਬਾਈ ਜੀ ਹੁਣ ਪਿੱਛੇ ਜਿਹੇ ਜਿਵੇਂ ਆਪਣੇ ਉੱਥੇ BC 'ਚ ਪਹਾੜੀਆਂ ਸੀ ਨਾ, ਉੱਥੇ ਮੈਂ 70-80 ਰੱਖਿਆ ਅਤੇ ਹੁਣ ਮੈਂ ਜਿਵੇਂ 100, ਹਾਂਜੀ, ਅਤੇ ਹੁਣ ਮੈਂ 100, 140, 120 ਦੇ ਨੇੜੇ ਤੇੜੇ।
ਅੱਛਾ। 70-80 ਕਿਲੋਮੀਟਰ? ਅੱਛਾ ਜੀ। ਓਕੇ, ਠੀਕ ਠੀਕ।
ਹਾਂਜੀ।
ਤੇ ਕਿਹੜਾ ਇਲਾਕਾ ਪਿਛਲਾ ਆਪਣਾ?
ਆਪਣਾ ਪਿੱਛੋਂ ਬਠਿੰਡਾ ਜੀ।
ਬਠਿੰਡਾ।
ਆਪਣਾ ਜੀ?
ਆਪਣਾ ਗੁਰਦਾਸਪੁਰ, ਅੰਮ੍ਰਿਤਸਰ।
ਠੀਕ ਹੈ ਜੀ।
ਗੁਰਦਾਸਪੁਰ ਵੀ ਹੈਗੀ, ਅੰਮ੍ਰਿਤਸਰ ਵੀ ਹੈਗੀ ਦੋਨੋਂ।
ਉਹ ਠੀਕ ਹੈ, ਠੀਕ ਹੈ ਜੀ, ਸਹੀ ਹੈ, ਸਹੀ ਹੈ। ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਵੀਰੇ ਅਮਰਜੀਤ ਆ। ਤੇ ਕਮਲਪ੍ਰੀਤ ਸਿੰਘ।
ਅਮਰਜੀਤ। ਕਮਲਪ੍ਰੀਤ, ਠੀਕ ਹੈ, ਠੀਕ।
ਅਸੀਂ ਚੱਲੇ ਆ, ਕੱਲ੍ਹ ਦੇ ਚੱਲੇ ਹਾਂ ਅਸੀਂ।
ਠੀਕ ਹੈ ਬਾਈ ਜੀ।
ਤੇ ਅਸੀਂ ਇੱਕ ਰਾਤੀ ਸਟੇ ਕੀਤਾ ਇੱਥੇ ਵਿਨੀਪੈਗ।
ਵਿਨੀਪੈਗ, ਠੀਕ ਹੈ।
ਹੁਣ ਗਾੜੀ ਕਰਾਂਗੇ ਥੰਡਰ ਬੇ।
ਥੰਡਰ ਬੇ, ਠੀਕ ਹੈ।
ਥੰਡਰ ਬੇ ਤੋਂ ਗਾੜੀ ਫੇਰ ਸਿੱਧਾ ਉੱਥੇ ਪਹੁੰਚਾਂਗੇ ਓਟਾਵਾ।
ਠੀਕ ਆ, ਥੰਡਰ ਬੇ ਮੇਰੇ ਹਿਸਾਬ ਨਾਲ 450, 400 ਦੇ ਨੇੜੇ ਤੇੜੇ।
499 ਸੀ ਪਿੱਛੋਂ, ਹੁਣ ਤਾਂ ਥੋੜਾ ਰਹਿ ਗਿਆ ਹੁਣ ਕਾਫੀ।
ਠੀਕ ਹੈ।
450 ਹੋਣਾ।
ਠੀਕ ਹੈ, ਠੀਕ ਹੈ। ਕਹਿੰਦੇ ਗੱਲ 1870 ਦੀ ਹੈ ਇਹ, ਜਦੋਂ ਕਨੇਡਾ ਵਿੱਚ ਰੇਲ ਪਟੜੀ ਬਣਦੀ ਸੀ ਤੇ ਇਹਨਾਂ ਨੇ ਉਹ ਵਿਛਾਉਣੀ ਸੀ ਲੇਕ ਸੁਪੀਰੀਅਰ ਤੋਂ ਲੈ ਕੇ ਵੈਸਟਰਨ ਪ੍ਰੈਰੀਜ਼ ਤੱਕ, ਉਹ ਕਿਉਂਕਿ ਇਹਨਾਂ ਨੇ ਬ੍ਰਿਟਿਸ਼ ਕੋਲੰਬੀਆ ਨੂੰ ਜੋੜਨੀ ਸੀ। ਤੇ 1875 ਦੇ ਵਿੱਚ ਜਿਹੜੀ ਇੱਥੋਂ ਸੈਂਟਰ ਦੀ ਸਰਕਾਰ ਸੀ, ਉਹਨਾਂ ਨੇ ਪਟੜੀ ਬਣਾਉਣੀ ਸ਼ੁਰੂ ਕੀਤੀ ਥੰਡਰ ਬੇ ਤੋਂ ਲੈ ਕੇ ਰੈੱਡ ਰਿਵਰ ਤੱਕ, ਤੇ 600 ਕਿਲੋਮੀਟਰ ਬਣਾਉਂਦੇ ਬਣਾਉਂਦੇ ਉਹਨਾਂ ਨੂੰ 7 ਸਾਲ ਲੱਗ ਗਏ ਸੀ। ਤੇ ਜਿਹੜੇ ਹਜ਼ਾਰਾਂ ਹੀ ਮਜ਼ਦੂਰ ਸੀ, ਉਹਨਾਂ ਨੂੰ ਸਾਹਮਣਾ ਕਰਨਾ ਪਿਆ ਮੱਛਰਾਂ ਦਾ। ਇੱਥੇ ਬਲੈਕ ਫਲਾਈਜ਼ ਹੁੰਦੀਆਂ, ਆਪਾਂ ਨੂੰ ਵੀ ਮਿਲਦੀਆਂ ਰਹੀਆਂ।
ਉਹਨਾਂ ਦਾ, ਅਤੇ ਉਹਨਾਂ ਨੇ ਦਰੱਖਤ ਦਰੁਖਤ ਕੱਟੇ, ਬਲਾਸਟਡ ਗ੍ਰਨਾਈਟ ਜਿਹੜੇ ਮਤਲਬ ਪਹਾੜ ਸੀ ਉਹਨਾਂ ਨੂੰ ਫਟਾਉਂਦੇ, ਇੱਦੂ ਬਾਅਦ 'ਚ ਪੁਲ ਵੀ ਬਣਾਏ ਅਤੇ ਦਲਦਲ ਵਿੱਚੋਂ ਦੀ ਵੀ ਉਹਨਾਂ ਨੇ ਕੰਮ ਕੀਤਾ। ਅਤੇ ਜੂਨ 19, 1882 ਦੇ ਵਿੱਚ ਇਹਨਾਂ ਨੇ ਆਖਰੀ ਕਿੱਲ ਗੱਡਿਆ ਸੀ। ਇੱਥੇ ਨੇੜੇ ਹੀ ਹੈ, ਜਦੋਂ ਆਪਾਂ ਇੱਥੋਂ ਦੱਖਣ ਨੂੰ ਜਾਵਾਂਗੇ, ਨੀਅਰ ਫੀਸਟ ਲੇਕ। ਅਤੇ ਜਿਹੜੀ ਪਹਿਲੀ ਸ਼ਿਪਮੈਂਟ ਸੀ ਅਨਾਜ ਦੀ, ਵੈਸਟਰਨ ਗ੍ਰੇਨ ਦੀ, ਮਤਲਬ ਜਿਹੜੀ ਉੱਧਰੋਂ ਆਉਂਦੀ ਸੀਗੀ ਆਪਣਾ ਸਸਕੈਚੁਅਨ ਜਾਂ ਮੈਨੀਟੋਬਾ ਤੋਂ, ਉਹ ਥੰਡਰ ਬੇ ਪਹੁੰਚੀ ਪੱਤਝੜ ਦੇ ਮੌਸਮ ਵੇਲੇ 1883 ਦੇ ਵਿੱਚ। ਵਰਮੀਲੀਅਨ ਬੇ ਰਹਿ ਗਿਆ ਜੀ 40 ਕਿਲੋਮੀਟਰ ਤੇ ਟਾਈਮ ਹੋ ਗਿਆ 2 ਵੱਜ ਗਏ। 4:30 ਨੂੰ ਆਪਾਂ ਲੱਗਦਾ ਵਰਮੀਲੀਅਨ ਬੇ ਪਹੁੰਚ ਜਾਵਾਂਗੇ। 116। ਹਾਂ, ਕਿਹੜੀ ਆ ਗਈ? ਪੀਟਰਸਨ, ਪੀਟਰਸਨ ਆ ਗਈ, ਪੀਟਰਸਨ। ਕਦੇ ਕਦੇ ਇੰਨੀ ਸੁੰਨ ਸੁਨਾ ਹੋ ਜਾਂਦੀ, ਆਸੇ ਪਾਸੇ ਟਿੱਡੇ ਸੁਣਨ ਲੱਗ ਜਾਂਦੇ ਆ। ਜਾਰਜ ਲੇਕ ਆ ਗਈ। ਲਓ ਜੀ, ਚੜ੍ਹਾਈ ਆ ਗਈ ਪੂਰੀ ਖਤਰਨਾਕ ਤੇ ਆਪਣਾ ਸ਼ੋਲਡਰ ਵੀ ਬੜਾ ਥੋੜਾ। ਮੱਛੀਆਂ ਫੜਨ ਗਿਆ ਲੱਗਦਾ ਬਾਈ ਕੋਈ ਮੱਛੀਆਂ। ਲਓ ਜੀ, ਆਪਣਾ ਸਵਾਗਤ ਕਰਦਾ ਵਰਮੀਲੀਅਨ ਬੇ। 80 ਕਿਲੋਮੀਟਰ ਆਪਾਂ ਕੱਢਤਾ। 80 ਕਿਲੋਮੀਟਰ ਤੇ ਜਾ ਕੇ ਹੰਪ ਆਉਣਾ ਸੀ ਤੇ ਉਹ ਆ ਗਿਆ। ਉਹ ਸਟੋਰ 'ਚ ਤਾਂ ਹੈ ਨਹੀਂ ਸੀਗਾ ਸਮਾਨ ਜਿਹੜਾ ਆਪਾਂ ਨੂੰ ਚਾਹੀਦਾ। ਹੁਣ ਇੱਥੇ ਇੱਕ ਹੋਰ ਸਟੋਰ ਹੈ ਕੋਆਪ, ਉਧਰ ਨੂੰ ਜਾਈ ਜਾਂਦੇ ਆ। ਛੋਟੇ ਛੋਟੇ ਘਰ ਹੈ ਜੀ, ਗਰੀਬ ਜਿਹਾ ਪਿੰਡ ਹੈ ਵਿਚਾਰਾ। ਉਹ ਆ ਗਿਆ ਕੋਆਪ। ਕਰੀ ਜਾਂਦੇ ਐਕਸਪਲੋਰ। ਵਰਮੀਲੀਅਨ ਬੇ ਨੂੰ ਕਹਿੰਦੇ ਐਕਸਪਲੋਰ ਕਰ ਲਓ। ਕਰੀ ਜਾਂਦੇ, ਕਰੀ ਜਾਂਦੇ। ਉਹ ਦੇਖੀ।
ਲੋ ਜੀ, ਆਪਾਂ ਪਹੁੰਚ ਗਏ ਕੈਂਪ ਸਾਈਟ ਤੇ। ਜਾ ਕੇ ਦੇਖਦੇ ਹਾਂ ਅੱਗੇ ਕਿੱਥੇ ਕੋਈ ਆਫਿਸ। ਲੋ ਜੀ, ਕੈਂਪ ਸਾਈਟ ਆਪਾਂ ਨੂੰ ਮਿਲ ਗਈ। ਹਜੇ ਆਪਣਾ ਸਮਾਨ ਸੁਕਾਉਣ ਵਾਲਾ ਪਿਆ। ਆਪਾਂ ਹੁਣ ਧੁੱਪ ਦਾ ਲਾਹਾ ਚੱਕਦੇ ਹਾਂ। ਹਾਂਜੀ, ਖਾਣਾ ਪੀਣਾ ਅੱਜ ਆਪਾਂ ਬਣਾਉਣਾ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਜਿਹੜੇ ਟਰੱਕ ਵੀਰ ਮਿਲੇ ਸੀ, ਗੁਰਚੇਤਨ ਤੇ ਦਲਜੀਤ ਬਾਈ, ਉਹਨਾਂ ਨੇ ਰੋਟੀਆਂ ਵੀ ਨਾਲ ਬੰਨ੍ਹਤੀਆਂ ਸੀ ਤੇ ਨਾਲ ਸਬਜ਼ੀ ਵੀ ਦੇਤੀ ਸੀ। ਪਰ ਥੋੜ੍ਹੀ ਜਿਹੀ ਆਪਾਂ ਉਹਨੂੰ ਗਰਮ ਕਰ ਲਾਂਗੇ। ਧੰਨਵਾਦ ਬਾਈ ਗੁਰਚੇਤਨ ਤੇ ਦਲਜੀਤ, ਬਹੁਤ ਬਹੁਤ ਧੰਨਵਾਦ। ਆਪਣੇ ਕੋਲੇ ਇੱਥੇ ਪਾਵਰ ਨਹੀਂ ਹੈਗੀ, ਤਾਂ ਕਰਕੇ ਮੈਂ ਪੁੱਛਿਆ ਸੀਗਾ, ਉਹ ਕਹਿੰਦੇ ਵਾਸ਼ਰੂਮ 'ਚ ਚਾਰਜ ਕਰ ਲਈਂ। ਆਪਾਂ ਉੱਥੇ ਹੀ ਪਾਵਰ ਬੈਂਕ ਆਪਦੇ ਚਾਰਜ ਤੇ ਲਾ ਕੇ ਆਉਣੇ ਆ। ਜਦੋਂ ਆਪਾਂ ਕੈਂਪ ਗਰਾਊਂਡ ਦੇ ਵਿੱਚ ਆਏ ਹਾਂ, ਵਾਹਵਾ ਗਰਮੀ ਸੀਗੀ ਉਦੋਂ। ਇਸ ਵੇਲੇ ਠੰਡ ਹੋ ਜਾਂਦੀ ਹੈ, ਪਤਾ ਨਹੀਂ ਇੱਕ ਤਾਂ ਝੀਲਾਂ ਨੇੜੇ ਆ, ਮੇਰੇ ਹਿਸਾਬ ਨਾਲ ਤਾਂ ਹੋ ਜਾਂਦੀ ਹੈ। ਤੇ ਪਰ ਜਿਹੜਾ ਦੱਖਣੀ ਓਂਟਾਰੀਓ ਆ, ਆਪਾਂ ਉੱਥੇ ਜਾਵਾਂਗੇ ਤਾਂ ਉੱਥੇ ਕਹਿੰਦੇ ਬਹੁਤ ਗਰਮੀ ਹੈ, 40 ਦੇ ਨੇੜੇ ਤੇੜੇ ਉੱਥੇ ਤਾਪਮਾਨ ਪਹੁੰਚ ਜਾਂਦਾ। ਚਲੋ ਜਾ ਕੇ ਦੇਖਾਂਗੇ। ਇੱਥੇ ਇਕੱਲੇ ਹੀ ਹੈ, ਤਾਂ ਕਰਕੇ ਕੋਈ ਡਰ ਨਹੀਂ ਹੈਗਾ ਆਪਾਂ ਨੂੰ ਚੋਰੀ ਚੋਰੀ ਹੋਣ ਦਾ। ਥੋੜ੍ਹਾ ਪਾਣੀ ਪਾ ਕੇ ਫਿਰ ਆਪਾਂ ਸਬਜ਼ੀ ਤੱਤੀ ਕਰ ਲੈਂਦੇ ਹਾਂ। ਮੱਛਰ ਹੀ ਬਾਹਲਾ ਇੱਥੇ ਤਾਂ, ਪਟਾਕੇ ਪੈਣ ਲੱਗ ਗਏ। ਜਿਹੜਾ ਇਹ ਸ਼ਹਿਰ ਆ ਵਰਮੀਲੀਅਨ ਬੇ, ਇਹ ਹੰਟਿੰਗ ਲਈ, ਫਿਸ਼ਿੰਗ ਲਈ ਤੇ ਕੈਂਪਿੰਗ ਲਈ ਮਸ਼ਹੂਰ ਹੈ। ਤਾਂ ਕਰਕੇ ਮੈਨੂੰ ਤਾਂ, ਊਂ ਤਾਂ ਖੈਰ ਪਟਾਕੇ ਸੀ, ਪਰ ਫਾਇਰ ਵੀ ਹੋ ਸਕਦੇ ਆ। ਮੱਛਰ ਵੀ ਨਾ ਬਾਹਲਾ ਖਤਰਨਾਕ ਹੈ ਇੱਥੇ। ਇਹਨੂੰ ਪਤਾ ਹੱਥ ਤੇ ਨਹੀਂ ਛਿੜਕੀ ਹੈਗੀ ਸਪਰੇਅ, ਤੇ ਉੱਥੇ ਆ ਕੇ ਬਹਿੰਦਾ। ਚੱਲ ਆਏ, ਇੱਥੇ ਮੱਛਰ ਤਾਂ ਨਹੀਂ ਹੈਗਾ, ਤੰਗ ਕਰ ਰੱਖਿਆ ਸੀ ਉੱਥੇ।
ਚਲੋ ਜੀ, ਆਪਾਂ ਵੀ ਸੌਣ ਲੱਗਦੇ ਹਾਂ, ਖਾ ਪੀ ਲਿਆ, ਸਵੇਰੇ ਮਿਲਦੇ ਹਾਂ ਨਵੇਂ ਦਿਨ ਨਾਲ। ਓਕੇ ਜੀ, ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ।